ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆਪਾਂ ਚੱਲੇ ਹਾਂ ਅੱਜ ਗੁਰੂ ਰਾਮਦਾਸ ਦੀ ਨਗਰੀ ਹਰਿਮੰਦਰ ਸਾਹਿਬ, ਜਾਣੀ ਕਿ ਅੰਮ੍ਰਿਤਸਰ ਸਾਹਿਬ। ਤੇ ਆਪਾਂ ਰਸਤੇ 'ਚ ਜਿੱਥੇ ਕਿਤੇ ਰੁਕਾਂਗੇ, ਚਾਹ ਪਾਣੀ ਪੀਵਾਂਗੇ, ਉੱਥੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਰ ਦੇ ਵਿੱਚ ਤਾਂ ਵੈਸੇ ਹੀ ਘਬਰਾਹਟ ਆਉਣ ਲੱਗ ਜਾਂਦੀ ਹੈ ਕਿਹੜੀਆਂ ਵੀਡੀਓ। ਤੇ ਮੇਨ ਵੀਡੀਓ ਤਾਂ ਆਪਾਂ ਬਣਾਵਾਂਗੇ ਜੀ, ਵੀ ਚੱਲ ਥੋੜ੍ਹੀ ਘਣੀ ਰਸਤੇ ਦੀ ਬਣਾ ਲਵਾਂਗੇ, ਤੇ ਬਾਕੀ ਜਿੱਥੇ ਆਪਾਂ ਕੋਈ ਸੋਹਣੀ ਚੀਜ਼ ਲੱਗੀ ਉੱਥੇ ਬਣਾ ਲਾਂਗੇ, ਨਹੀਂ ਤਾਂ ਆਪਾਂ ਜ਼ਿਆਦਾ ਵੀਡੀਓ ਹਰਿਮੰਦਰ ਸਾਹਿਬ ਦੀ ਬਣਾਵਾਂਗੇ। ਮੋਸਟਲੀ ਲੋਕਾਂ ਨੇ ਹਰਿਮੰਦਰ ਸਾਹਿਬ ਦੇਖਿਆ ਹੋਇਆ, ਪਰ ਆਪਾਂ ਨੂੰ ਵੀਡੀਓ ਬਣਾ ਕੇ ਵਧੀਆ ਲੱਗਦਾ ਹੈ ਨਾ ਵੀ ਆਪਾਂ ਆਹ ਚੀਜ਼ਾਂ ਵੀ ਕੈਚ ਕਰੀਏ, ਆਹ ਵੀ ਕਰੀਏ। ਹਾਂ ਵੀ ਹਾਂ ਵੀ ਦੀਪੂ, ਰੈਡੀ ਆ?
ਆਹ ਆਪਣਾ ਤਿਆਰੀ ਹੈ ਜੀ। ਹਾਂਜੀ, ਰੈਡੀ ਹੈ ਜੀ। ਆਹ ਆਪਣਾ ਝੋਲਾ ਜੀ,
ਝੋਲਾ ਸਾਡਾ ਦੀਪੂ ਪੰਜਾਬੀ ਭਾਸ਼ਾ 'ਚ ਬੋਲਦਾ ਜੀ, ਝੋਲਾ ਇਹਨੂੰ ਝੋਲਾ।
ਆਹ ਆਪਣੇ ਉਹ ਆ ਵੀ ਆਪਣਾ ਸਮਾਨ ਹੈ ਜੀ।
ਇਹ ਤਾਂ ਇਹ ਤਾਂ ਇਹਦੇ ਪਾਰਸਲ ਹੈ ਜੀ, ਉਹੀ ਕਹੀ ਜਾਂਦਾ। ਚਲੋ ਜੀ, ਸੁੱਖ ਰੱਖੇ ਪ੍ਰਮਾਤਮਾ, ਆਪਾਂ ਤੁਹਾਨੂੰ ਰਸਤੇ 'ਚ ਮਿਲਾਂਗੇ, ਮਿਲਦੇ ਰਵਾਂਗੇ। ਵਾਹਿਗੁਰੂ ਜੇ ਜੇ ਐਸੀ ਵੀ ਯਾਤਰਾ ਕਰਵਾਊਗਾ ਆਪਾਂ ਕਰਾਂਗੇ। ਤੇ ਬਣੇ ਰਹੋ ਸਾਡੇ ਨਾਲ। ਆਜੋ ਤੁਹਾਨੂੰ ਹਰਿਮੰਦਰ ਸਾਹਿਬ ਲੈ ਕੇ ਚੱਲਦੇ ਹਾਂ ਤੇ ਕਰਵਾਉਣੇ ਆ ਹਰਿਮੰਦਰ ਸਾਹਿਬ ਦੇ ਦਰਸ਼ਨ। ਨਾਲੇ ਰਾਹ 'ਚ ਜਿੱਥੇ ਮਾੜਾ ਮੋਟਾ ਕੋਈ ਸਸਤਾ ਸਮਾਨ ਹੋਇਆ ਖਾਵਾਂ ਪੀਵਾਂਗੇ, ਜ਼ਿਆਦਾ ਮਹਿੰਗੇ 'ਚ ਆਪਾਂ ਪੰਗੇ ਨਹੀਂ ਲੈਂਦੇ। ਸੋ ਬਣੇ ਰਹੋ ਸਾਡੇ ਨਾਲ ਜੀ ਵੀਡੀਓ 'ਚ।
ਆਪਾਂ ਖੜੇ ਡੀਮਾਰਟ ਤੋਂ, ਹੁਣ ਖਾਵਾਂਗੇ ਆਈਸਕ੍ਰੀਮ ਵਾਲਿਆਂ ਨੂੰ। ਚੱਲ। ਹੁਣ ਆਪਾਂ ਲੈਣੇ ਆਪਣੇ ਖਾਣ ਪੀਣ ਦਾ ਸਮਾਨ, ਇੱਕ ਆਪਣੇ ਕੈਮਰਾਮੈਨ ਨੂੰ ਦੇਤਾ ਸਮਾਨ ਖਾਣ ਪੀਣ ਦਾ। ਹੁਣ ਆਪਾਂ ਚੱਲੇ ਆ ਅੰਮ੍ਰਿਤਸਰ ਨੂੰ ਸਾਰਾ ਖਾਣ ਪੀਣ ਦਾ ਸਮਾਨ ਲੈ ਕੇ। ਏਸੀ ਆਪਣਾ ਚੱਲੀ ਜਾਂਦਾ, ਪਰ ਫਿਰ ਵੀ ਆਪਾਂ ਠੰਡੇ ਹੁੰਦੇ ਆ ਜੀ, ਕਿਉਂਕਿ ਤੇ ਪੈਟਰੋਲ ਪੰਪ ਤੇ ਤੇਲ ਪਵਾਇਆ ਸੀ, ਉੱਥੇ ਗਰਮੀ ਬਹੁਤ ਸੀਗੀ। ਹੁਣ ਦੁਬਾਰੇ ਗਰਮੀ 'ਚ ਬਾਹਰ ਨਿਕਲ ਗਏ। ਮੈਂ ਕਿਹਾ ਇੱਥੇ ਸੀ ਆਈ ਵਾਰ, ਇੱਥੇ ਆਪਾਂ ਡੀਮਾਰਟ 'ਚ ਖਾਂਦੇ ਹੁੰਦੇ ਆਈਸਕ੍ਰੀਮ। ਹੁਣ ਆਪਾਂ ਚੱਲਦੇ ਹਾਂ ਗੱਡੀ 'ਚ, ਖਾਣੇ ਪੀਣੇ, ਫਿਰ ਆਪਾਂ ਚੱਲਦੇ ਹਾਂ ਲੈ ਕੇ ਵਾਹਿਗੁਰੂ ਜੀ ਕੇ ਪਾਤਸ਼ਾਹ ਦਾ ਨਾਂ। ਹੁਣ ਆਪਾਂ ਲੈਤਾ ਘੱਟੋ ਘੱਟ ਜੀ ਸੌ ਕਿਲੋਮੀਟਰ ਬਾਅਦ ਬ੍ਰੇਕ ਜੀ। ਆਪਾਂ ਪਹੁੰਚ ਗਏ ਤਲਵੰਡੀ ਭਾਈ ਜੀ। ਹੁਣ ਆਪਾਂ ਥੋੜਾ ਮੋਟਾ ਚਾਹ ਚੂ ਪੀਂਦੇ ਆ। ਮੈਂ ਤਾਂ ਫਿਰ ਠੰਡਾ ਪੀ ਕੇ ਰਾਜੀ ਹਾਂ, ਮੰਮੀ ਪੀਊਗੀ ਚਾਹ। ਮੰਮੀ ਉੱਧਰ ਬੈਠੇ ਆ, ਦੇਖੋ ਸਾਹਮਣੇ ਬੈਠੇ ਅੰਮੀ ਚਾਹ ਪੀਣਗੇ, ਆਪਾਂ ਵੀ ਪੀਂਦੇ ਹਾਂ ਠੰਡਾ ਠੰਡਾ, ਮਨ ਠੰਡਾ ਕਰਦੇ ਆ, ਗਰਮੇ ਹੋਏ ਪਏ ਆ। ਤੱਤੀ ਲੋ ਚੱਲਦੀ ਆ। ਆਹ ਦੇਖੋ ਜੀ, ਕਿਸੇ ਚੌਂਕ ਤੇ ਖੜੇ ਆ।
ਦੇਖੋ ਜੀ, ਆਪਾਂ ਰਸਤੇ 'ਚ ਜਾ ਰਹੇ ਹਾਂ। ਚੌਂਕ 'ਚ ਰੁਕੇ ਸੀ, ਦੀਪੂ ਨੇ ਛੋਟਾ ਜਿਹਾ ਕਲਿੱਪ ਬਣਾਇਆ ਤੇ ਉੱਥੇ ਚਾਹ ਪੀਤੀ। ਚਾਹ ਬਹੁਤ ਵਧੀਆ ਸੀ, ਬੜਾ ਮਜ਼ਾ ਆ ਰਿਹਾ ਹੈ। ਤੇ ਹੁਣ ਥੋੜ੍ਹਾ ਜਿਹਾ ਸ਼ਾਮ ਹੋ ਚੱਲੀ ਹੈ ਤੇ ਮੌਸਮ ਠੰਡਾ ਹੋ ਚੱਲਿਆ। ਦੀਪੂ ਕੰਫਰਟੇਬਲ ਹੋ ਕੇ ਗੱਡੀ ਚਲਾ ਰਿਹਾ ਕਿਉਂਕਿ ਇਹਨੇ ਠੰਡਾ ਪੀਤਾ, ਮੈਂ ਚਾਹ, ਇਹ ਚਾਹ ਪੀਂਦਾ ਨਹੀਂ।
ਅੱਜ ਇਹਨਾਂ ਨੂੰ ਪੂਰਾ ਬੋਰ ਕਰਕੇ ਲੈ ਕੇ ਚੱਲਾਂਗੇ ਆਪਾਂ, ਅੱਸੀ ਦੇ ਵੱਧ ਟਪਾਉਂਦੀ ਨਹੀਂ ਗੱਡੀ ਆਪਾਂ।
ਮੈਂ ਤਾਂ ਕੋਈ ਬੋਰ ਨਹੀਂ, ਮੈਂ ਤਾਂ ਮਜ਼ੇ ਨਾਲ ਜਾ ਰਹੀ ਹਾਂ, ਵਧੀਆ ਲੱਗ ਰਿਹਾ ਹੈ, ਗੁਰੂ ਦੀ ਨਗਰੀ ਜਾ ਰਹੇ ਹਾਂ।
ਵੈਸੇ ਆਪਾਂ ਇਹ ਕਹਿੰਦੇ ਆ ਜੀ, ਗਰਮੀ ਆਉਣ ਲੱਗ ਗਈ ਜ਼ਿਆਦਾ ਜੀ। ਆਪ ਜਿਹੜੇ ਗੱਡੀ ਜਿਹੜੇ ਵੀ ਲੰਮੇ ਤੁਸੀਂ ਰੂਟਾਂ ਤੇ ਗੱਡੀ ਲੈ ਕੇ ਜਾਂਦੇ ਹੋ, ਤੇਲ ਪਾਣੀ ਚੈੱਕ ਕਰਕੇ ਤੁਰੋ ਤੇ ਗੱਡੀ ਸੌ ਤੋਂ ਮੇਨਟੇਨ ਰੱਖੋ ਜੀ। ਜ਼ਿਆਦਾ ਤੇਜ਼ ਕਰੋਗੇ ਗੱਡੀ ਓਵਰ ਹੀਟ ਹੋਊ ਤੇ ਇੰਜਨ ਸੀਜ਼ ਹੋਣ ਦੀ ਪ੍ਰੋਬਲਮ ਹੋਊ, ਕੋਈ ਨਾ ਕੋਈ ਪ੍ਰੋਬਲਮ ਆਊ ਗੱਡੀ 'ਚ ਗਰਮੀ ਕਰਕੇ।
ਮੈਂ ਮੈਂ ਤਾਂ ਜੀ ਢਿੱਡੋਂ ਖੁਸ਼ ਹਾਂ ਵੀ ਮੈਂ ਗੁਰੂ ਰਾਮਦਾਸ ਨੂੰ ਮਿਲਣ ਜਾ ਰਹੀ ਹਾਂ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਕੋਈ ਟਿਕਾਣਾ ਨਹੀਂ ਜੀ ਮੇਰੀ ਖੁਸ਼ੀ ਦਾ। ਦੱਸਦੇ ਰਵਾਂਗੇ ਤੁਹਾਨੂੰ, ਹਜੇ ਤਾਂ ਇਹ ਪਹੁੰਚਣਾ ਹੈ।
ਤੇ ਸੌ ਡੇਢ ਸੌ ਕਿਲੋਮੀਟਰ ਬਾਅਦ ਜੀ ਗੱਡੀ ਨੂੰ ਰੈਸਟ ਜ਼ਰੂਰ ਦਵਾਇਓ ਦਸ ਪੰਦਰਾਂ ਮਿੰਟ, ਕਿਉਂਕਿ ਹੂੰ ਦੋ ਵਾਰੀ ਰੁਕਿਆ ਵਾ,
ਦੋ ਵਾਰੀ ਰੁਕੇ ਆਪਾਂ ਵੀ ਰਸਤੇ 'ਚ ਹਨਾ। ਇੱਕ ਆਪਾਂ ਆਈਸਕ੍ਰੀਮ ਖਾਧੀ ਸੀ, ਇੱਕ ਆਪਾਂ ਚਾਹ ਹਨਾ। ਐ ਨੀ ਪਤਾ ਤੀਜੀ ਵਾਰ ਨਹਿਰਾਂ ਤੇ ਵੀ ਰੁਕੀਏ ਹਨਾ
ਕਿਉਂਕਿ ਜੀ ਗਰਮ ਰੁਕਾਂਗੇ ਉੱਥੇ ਵੀ, ਕਿਉਂਕਿ ਐਵੇਂ ਜੀ ਗਰਮੀ ਜ਼ਿਆਦਾ ਜੀ, ਟਾਇਰ ਵੀ ਗਰਮ ਹੋ ਜਾਂਦੇ, ਗੱਡੀਆਂ ਵੀ ਗਰਮ ਹੋਈ ਜਾਂਦੀਆਂ। ਆਪਾਂ ਇਹਨੂੰ ਬਸ ਦਸ ਪੰਦਰਾਂ ਮਿੰਟਾਂ 'ਚ ਠੰਡਾ ਹੋ ਜਾਂਦਾ ਸਾਰਾ ਕੁਛ, ਟਾਇਰ ਵੀ ਠੰਡੇ ਹੋ ਜਾਂਦੇ ਆ ਤੇ ਬਾਕੀ ਜਿਹੜੀਆਂ ਜਿਹੜੇ ਪਾਰਟਸ ਉਹ ਵੀ ਠੰਡੇ ਹੋ ਜਾਂਦੇ ਆ।
ਜੀ।
ਹੂੰ
ਲਓ ਜੀ, ਆਪਾਂ ਪਹੁੰਚੇ ਹਾਂ ਹਰਕੀ ਪੱਤਣ। ਇੱਥੇ ਆਪਾਂ ਚਾਹ ਪਾਣੀ ਪੀਂਦੇ ਹਾਂ। ਕਹਿੰਦਾ ਤਾਂ ਉਤਰੇ ਆ, ਢੂਹੀ ਦੁਖਣ ਲੱਗ ਗਈ ਮੇਰੀ ਤਾਂ। ਢੂਹੀ ਵਾਲੇ ਟੀਕੇ ਲੱਗੇ ਕਰਕੇ ਸਫ਼ਰ ਬਹੁਤ ਘੱਟ ਹੁੰਦਾ। ਉਹ ਜਾ ਰਿਹਾ ਅੰਮ੍ਰਿਤਸਰ ਸਾਹਿਬ ਨੂੰ ਰੋਡ, ਤੇ ਸੋਨੂੰ ਮੈਂ ਦਿਖਾਉਣੀ ਆ ਹਰਕੀ ਪੱਤਨ ਦੀਆਂ ਜੋੜੀਆਂ ਨਹਿਰਾਂ। ਇੱਕ ਹੀ ਦਿਖਾਉਣੀ ਹੈ ਜੀ, ਦੂਜੀ ਦਿਖਾ ਨਾ ਹੈ ਤਾਂ ਨਾਲ ਹੀ, ਪਰ ਦੂਰ ਪੈਂਦੀ ਆ। ਆਹ ਦੇਖੋ ਜੀ, ਇਹ ਆ ਗਈ ਹਰਕੀ ਪੱਤਨ ਵਾਲੀ ਨਹਿਰ। ਆਹ ਬਠਿੰਡਾ ਰੋਡ ਹੈ ਜੀ। ਹਰਕੀ ਪੱਤਨ ਵਾਲੀ ਨਹਿਰ ਇੱਕ ਆਹ ਸੇ, ਇੱਕ ਉਹ ਪਰਾਂ ਰਹਿ ਜਾਂਦੀ ਹੈ। ਆਹ ਦੇਖੋ।
ਅੰਮੀ ਚੋਰੀਆਂ ਚੋਰੀਆਂ ਉਹ ਖਾਈ ਜਾਂਦੀ ਆ ਬਰਗਰ, ਤੇ ਮੇਰੀ ਕੋਈ ਵੀਡੀਓ ਨਾ ਬਣਾ ਲੇ ਬਾਅਦ ਚ ਮੇਰੇ ਜ਼ਿਆਦਾ, ਮੈਂ ਵੀਡੀਓ ਤਾਂ ਬਣਾਉਣੀ ਪੈਣੀ ਆ। ਬੋਲ ਅੰਮੀ ਹੋਇਆ। ਹਰ ਦਸ ਕਿਲੋਮੀਟਰ ਬਾਅਦ ਮੰਮੀ ਰੋਕ ਕੇ ਖਾਣ ਲੱਗ ਜਾਂਦੀ ਕੁਛ ਨਾ ਕੁਛ।
ਲਓ ਜੀ, ਆਪਾਂ ਪਹੁੰਚ ਚੁੱਕੇ ਆਂ ਅੰਮ੍ਰਿਤਸਰ ਸਾਹਿਬ। ਮੇਨ ਗੇਟ ਆ ਗਿਆ ਗੁਰੂ।
ਪਹਿਲਾ ਗੇਟ ਜੀ ਨਗਰੀ ਦਾ ਆਪਣਾ
ਇਹ ਅੰਮ੍ਰਿਤਸਰ ਦੀ ਨਗਰੀ ਦਾ ਪਹਿਲਾ ਫਸਟ ਗੇਟ ਹੈ ਜਿਹੜਾ ਗੋਲਡ ਬਣਾਇਆ ਹੋਇਆ, ਜਾਣੀ ਕਿ ਗੋਲਡ ਕਲਰ ਕੀਤਾ ਹੋਇਆ।
Golden temple.
ਹਾਂ, ਗੋਲਡਨ ਟੈਂਪਲ। ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਸਾਹਿਬ ਜੀ। ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਪਾਂ ਐਂਟਰ ਹੋ ਚੁੱਕੇ ਹਾਂ ਜੀ। ਆ ਦੇਖੋ, ਇਹ ਗੇਟ ਹੈ ਮੇਨ ਅੰਮ੍ਰਿਤਸਰ ਸਾਹਿਬ ਦਾ ਜੀ। ਉਹ ਦੇਖੋ ਜੀ, ਬਹੁਤ ਸੋਹਣਾ ਲੱਗਦਾ ਜੀ। ਉਹ ਦੇਖੋ, ਇਹ ਗੇਟ ਹੈ ਮੇਨ ਅੰਮ੍ਰਿਤਸਰ ਸਾਹਿਬ ਜੀ ਦਾ ਜੀ, ਨਗਰੀ ਦਾ।
ਕੱਲਾ
ਲਓ ਜੀ, ਆਪਾਂ ਪਹੁੰਚ ਗਏ, ਜਮਾ ਗੁਰੂ ਘਰ ਦੇ ਨੇੜੇ ਪਹੁੰਚਣ ਵਾਲੇ ਆ ਜੀ। ਲਾਉਣੀ ਯਾਰੀ ਸਾਡੇ। ਦੇਖੋ ਜੀ, ਦੀਪੂ ਬੈਗ ਬੈਗ ਚੱਕ ਕੇ ਘੱਟ ਖੁਸ਼ ਹੈ।
ਆਪਾਂ ਗੱਡੀ ਚਲਾਉਣ ਵਾਲੇ ਆ, ਆਪਾਂ ਭਾਰ ਭੂਰ ਚੱਕਣ ਵਾਲੇ ਨਹੀਂ।
ਬੈਗ ਚੱਕਣ ਵੇਲੇ ਤੈਨੂੰ ਕੀ ਹੋ ਜਾਂਦਾ?
ਗੱਡੀ ਗੱਡੀ ਮਰਜ਼ੀ ਦੂਰ ਲੈ ਚਲੋ ਬਾਹਰ।
ਇਹ ਕੀ ਗੱਲ ਹੋਈ ਬਈ, ਬੈਗ ਵੀ ਤਾਂ ਚੱਕਣੇ ਪੈਣੇ ਆ।
ਆਹ ਦੇਖੋ ਜੀ, ਪੂਰੇ ਫੁੱਲ ਬੂਟੇ ਲੱਗੇ ਹੋਏ ਜੀ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ। ਜਦੋਂ ਵੀਡੀਓ 'ਚ ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਤਾਂ ਸੋਚੋ ਜੀ ਰੀਅਲ 'ਚ ਕਿੰਨਾ ਜ਼ਿਆਦਾ ਸੋਹਣਾ ਲੱਗ ਰਹੂਗਾ। ਤੇ ਆਹ ਦੇਖੋ ਜੀ, ਆਪਣਾ ਸਟੈਚੂ ਆ ਗਿਆ ਜੀ, ਇਤਿਹਾਸਕ ਸਿੱਖ ਇਤਿਹਾਸਕ ਸਟੈਚੂ ਹੈ ਜੀ। ਬਾਕੀ ਤੁਹਾਨੂੰ ਪਤਾ ਜੀ ਇੱਥੇ ਸਕੂਨ ਮਿਲਦਾ ਅੰਮ੍ਰਿਤਸਰ ਆ ਕੇ ਜੀ। ਆਹ ਦੇਖੋ ਜੀ, ਮੰਮੀ ਜੀ ਵੀਡੀਓਗ੍ਰਾਫੀ ਕਰ ਰਹੇ ਆ।
ਦੇਖੋ ਜੀ ਅੰਮ੍ਰਿਤਸਰ ਸਾਹਿਬ ਦਾ ਬਾਜ਼ਾਰ, ਬਹੁਤ ਸੋਹਣਾ ਬਾਜ਼ਾਰ ਹੈ। ਉਹ ਚੱਪਲੀਆਂ ਦੇਖੋ, ਜੁੱਤੀਆਂ ਜੱਤੀਆਂ, ਫੁਲਕਾਰੀਆਂ। ਦੇਖੋ ਜੀ ਬਾਜ਼ਾਰ ਬਹੁਤ ਸੋਹਣਾ।
ਇੱਥੇ ਮੰਮੀ ਦਿਖਾ ਰਹੇ ਸੀਗੇ ਤੁਹਾਨੂੰ ਬਾਜ਼ਾਰ 'ਚ। ਦੇਖੋ ਜੀ, ਸਾਰੇ ਭੰਨ ਤੇ ਕੱਪੜੇ ਮਿਲਦੇ ਜੀ। ਆ ਬਾਈ ਆਪਣੇ ਨੂੰ ਕਹਿ ਰਹੇ ਸੀ ਕਿ ਦੁਕਾਨ 'ਤੇ ਕੱਪੜੇ ਦੇਖੋ। ਆਪਾਂ ਆ ਰਹੇ ਸੀ ਤਾਂ ਕਰਕੇ ਆਪਾਂ ਕੋਈ ਵੀ ਸ਼ੋਪਿੰਗ ਨਹੀਂ ਕੀਤੀ, ਕਿਉਂਕਿ ਆਪਾਂ ਪਹਿਲਾਂ ਜਾ ਕੇ ਸਰਾਂ ਲੈਣੀ ਸੀਗੀ ਜਾਂ ਹੋਟਲ ਲੈਣਾ ਸੀ, ਪਰ ਆਪਾਂ ਲੈਤਾ ਹੋਟਲ ਸੀਗਾ ਜੀ। ਆਪਣੇ ਨੂੰ ਹੋਟਲ ਵਧੀਆ ਰੇਟ 'ਚ ਮਿਲ ਗਿਆ ਸੀਗਾ, ਏ ਸੀ ਰੂਮ ਸੀ, ਵਧੀਆ ਸੀਗਾ ਆਪਣਾ। ਇੱਕ ਰਾਤ ਦਾ ਸਫ਼ਰ ਵਧੀਆ ਰਿਹਾ ਜੀ। ਰਾਤ ਨੂੰ ਇੱਥੇ ਹੋਰ ਵੀ ਜ਼ਿਆਦਾ ਜੀ ਸਕੂਨ ਮਿਲਦਾ ਜੀ। ਆਹ ਦੇਖੋ ਸੰਗਤ ਆ ਰਹੀ ਹੈ, ਜਾ ਰਹੀ ਹੈ ਜੀ। ਸੱਚੀ ਗੱਲ ਕਹਿਣਾ ਜੀ, ਵਾਹਿਗੁਰੂ ਦੀ ਕਿਰਪਾ ਨਾਲ ਜੀ ਇੱਥੇ ਅੰਮ੍ਰਿਤਸਰ ਸਾਹਿਬ ਆ ਕੇ, ਅਕਾਲ ਤਖਤ ਸਾਹਿਬ ਆ ਕੇ ਜੀ ਬਹੁਤ ਜ਼ਿਆਦਾ ਸਕੂਨ ਮਿਲਦਾ। ਰੂਹ ਐਂ ਹੁੰਦੀ ਸ਼ਾਂਤ ਹੋ ਜਾਂਦੀ, ਜਿੰਨੀ ਵੀ ਟੈਨਸ਼ਨ ਹੁੰਦੀ ਹੈ, ਦੁੱਖ ਤਕਲੀਫ ਹੁੰਦੀ, ਸਾਰੇ ਦੂਰ ਹੋ ਜਾਂਦੀ ਹੈ ਜੀ। ਇਹ ਆਪਣੀ ਗੁਰੂ ਕੀ ਨਗਰੀ ਹੈ ਜੀ, ਜਿੱਥੇ ਸਾਰੇ ਦੁੱਖ ਦੂਰ ਹੁੰਦੇ ਆ ਜੀ। ਬਾਣੀ ਚੌਥੋਂ ਪਹਿਰ ਚੱਲਦੀ ਅਤੇ ਮਨ ਨੂੰ ਸਕੂਨ ਮਿਲਦਾ ਰਹਿੰਦਾ ਜੀ। ਬਾਕੀ ਆਹ ਦੇਖੋ ਜੀ, ਸੰਗਤ ਆ ਰਹੀ ਹੈ, ਜਾ ਰਹੀ ਹੈ ਜੀ। ਤੁਹਾਨੂੰ ਅੱਗੇ ਵੀ ਦਿਖਾਉਣੇ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ। ਸੰਗਤੋ ਜੀ, ਟੇਕੋ ਮੱਥਾ ਜੀ ਸ੍ਰੀ ਦਰਬਾਰ ਸਾਹਿਬ 'ਤੇ ਜੀ। ਆਪਾਂ ਹੁਣ ਆ ਚੁੱਕੇ ਹਾਂ ਜੀ। ਆਪਾਂ ਹੁਣ ਤਾਂ ਆਪਾਂ ਤੁਹਾਡੀ ਜਿਹੜੀ ਵੋਇਸ ਓਵਰ ਮੈਂ ਬਾਅਦ 'ਚ ਕਰ ਰਿਹਾ ਜੀ। ਆਪਾਂ ਇੱਥੇ ਮੱਥਾ ਟੇਕਣ ਆਏ ਸੀਗੇ ਜੀ। ਹੁਣ ਦੇਖੋ ਸਾਹਮਣੇ ਦਰਬਾਰ ਸਾਹਿਬ ਆ ਚੁੱਕੇ ਆ ਜੀ। ਪਹਿਲਾਂ ਆਪਾਂ ਕਰਾਂਗੇ ਜੀ ਪੰਜ ਇਸ਼ਨਾਨ ਜੀ। ਦੇਖੋ ਸੰਗਤ ਕਿਵੇਂ ਆ ਰਹੀ ਹੈ ਜੀ, ਦੁਨੀਆ ਭਰ ਦੀ ਸੰਗਤ ਆਉਂਦੀ ਹੈ ਜੀ ਮੱਥਾ ਟੇਕਣ ਇੱਥੇ। ਅਤੇ ਸਾਈਡ 'ਤੇ ਉੱਧਰ ਲਾਈਨ ਰਹਿ ਗਈ ਜੀ। ਬਹੁਤ ਹੀ ਜ਼ਿਆਦਾ ਇਕੱਠ ਸੀਗਾ ਜੀ, ਬਟ ਸਕੂਨ ਬਹੁਤ ਜ਼ਿਆਦਾ ਮਿਲਿਆ ਜੀ। ਤੁਹਾਨੂੰ ਪਤਾ ਜੀ ਸਿੱਖਾਂ ਦਾ ਇਤਿਹਾਸਕ ਪਲੇਸ ਹੈ ਜੀ, ਜਿੱਥੇ ਆਪਣੇ ਨੂੰ ਪੂਰਾ ਪੂਰਾ ਸਕੂਨ ਮਿਲਦਾ ਜੀ ਅਤੇ ਰੂਹ ਖੁਸ਼ ਹੋ ਜਾਂਦੀ ਹੈ। ਦੇਖੋ ਜੀ, ਕਰੋ ਦਰਸ਼ਨ। ਆਪਾਂ ਜੀ ਬਾਣੀ ਦੀ ਆਵਾਜ਼ ਤਾਂ ਬੰਦ ਕੀਤੀ ਜੀ, ਨਹੀਂ ਤਾਂ ਜੀ ਆਪਾਂ ਤੁਹਾਨੂੰ ਬਾਣੀ ਸੁਣਾ ਵੀ ਦਿੰਦੇ ਜੀ ਇੱਥੋਂ ਦੀ ਜੀ, ਪਰ ਆਪਣੇ ਨੂੰ ਨਾਲ ਦੀ ਨਾਲ ਕਾਪੀਰਾਈਟ ਮਿਲ ਜੂਗਾ ਜੀ। ਕਾਪੀਰਾਈਟ ਮਿਲ ਕੇ ਵੀਡੀਓ ਫਿਰ ਡਿਲੀਟ ਕਰਨੀ ਪੈਂਦੀ, ਤਾਂ ਕਰਕੇ ਆਪਾਂ ਬਾਣੀ ਵਿੱਚ ਨਹੀਂ ਲੈਤੀ ਜੀ। ਸੋ ਇਹ ਚੀਜ਼ ਦਾ ਆਪਾਂ ਧਿਆਨ ਰੱਖਦੇ ਹਾਂ ਜੀ ਕਿ ਆਪਣੀ ਵੀਡੀਓ ਨੂੰ ਕੋਈ ਵੀ ਕਾਪੀਰਾਈਟ ਨਾ ਆਵੇ, ਜਿਹਦੇ ਕਰਕੇ ਆਪਾਂ ਨੂੰ ਡਿਲੀਟ ਕਰਨੀ ਪਵੇ। ਇਸ ਲਈ ਆਪਾਂ ਮਾਫੀ ਚਾਹੁੰਦੇ ਹਾਂ ਜੀ। ਦੇਖੋ ਜੀ, ਆਪਾਂ ਲਾਈਨ 'ਚ ਲੱਗੇ ਹੋਏ ਜੀ ਮੱਥਾ ਟੇਕਣ ਵਾਸਤੇ। ਦੇਖੋ ਸੰਗਤ ਕਿੰਨੀ ਹੈ ਜੀ। ਇੱਕ ਜੀ ਥੋੜ੍ਹਾ ਜਿਹਾ ਲਾਈਨ ਦਾ ਹਿਸਾਬ ਚੇਂਜ ਕਰਤਾ ਸੀਗਾ ਜੀ, ਜਿਹਦੇ ਕਰਕੇ ਇਸ ਵਾਰ ਜਿੱਦਾਂ ਜਿਹੜੀ ਸਾਈਡ ਲੇਡੀਜ਼ ਲਾਈਨ ਲੱਗਦੀ ਸੀ, ਉਸ ਟਾਈਮ ਇੱਕ ਜੈਂਟਸ ਦੀ ਕੀਤੀ ਪਈ ਸੀਗੀ, ਅਤੇ ਹੁਣ ਆਪਾਂ ਉਸੇ ਲਾਈਨ 'ਚ ਲੱਗੇ ਹੋਏ ਹਾਂ ਜੀ। ਬਹੁਤ ਐਂ ਸਮਝ ਲਓ ਜੀ ਟਾਈਮ ਤਾਂ ਨੂੰ ਬਹੁਤ ਲੱਗਿਆ, ਪਰ ਜੀ ਸਕੂਨ ਵੀ ਬਹੁਤ ਮਿਲਿਆ ਜੀ।
ਚਲੋ ਜੀ, ਹੁਣ ਆਪਾਂ ਚੱਲੇ ਜੀ ਲੰਗਰ ਛਕਣ ਜੀ। ਤੁਹਾਨੂੰ ਦਿਖਾਉਣੇ ਆ ਲੰਗਰ ਹਾਲ ਤੇ ਸੰਗਤਾਂ ਦੀ ਸੇਵਾ ਜੀ, ਤੇ ਸੰਗਤਾਂ ਨੂੰ ਕਿਵੇਂ ਪ੍ਰਸਾਦਾ ਛਕਾਇਆ ਜਾਂਦਾ ਦਿਖਾਵਾਂਗੇ ਆਪਾਂ ਲੰਗਰ 'ਚ। ਵੈਸੇ ਆਪਾਂ ਦੇਖਦੇ ਹਾਂ, ਜੇ ਵੀਡੀਓ ਬਣਾਉਣੀ ਉੱਥੇ ਅਲਾਉਡ ਹੋਈ ਤਾਂ ਆਪਾਂ ਵੀਡੀਓ ਬਣਾਵਾਂਗੇ, ਜੇ ਨਹੀਂ ਆਪਾਂ ਨਹੀਂ ਬਣਾਉਂਦੇ। ਹੁਣ ਆਪਾਂ ਨੂੰ ਉੱਪਰ ਲੰਗਰ ਲੈ ਕੇ ਚੱਲਦੇ ਹਾਂ। ਇੱਥੇ ਆਪਣੇ ਥਾਲ ਵਰਤਦੇ ਆ ਜੀ। ਬੈਕ ਸਾਈਡ ਆ ਜੀ, ਗੋਲਡਨ ਟੈਂਪਲ ਦੀ ਬੈਕ ਸਾਈਡ ਆ ਜੀ। ਆਹ ਦੇਖੋ, ਆਹ ਸੀਗਾ ਲੰਗਰ ਹਾਲ ਜੀ। ਇੱਧਰ ਚਾਹ, ਆਹ ਲੰਗਰ 'ਚ ਚਾਹ ਮਿਲਦੀ ਹੈ, ਇਕੱਲਾ ਚਾਹ ਦਾ ਲੰਗਰ ਆ, ਫਿੱਕੀ ਚਾਹ ਵੀ ਮਿਲਦੀ, ਮਿੱਠੀ ਵੀ ਆ। ਆਪਣੇ ਬਰਤਨ ਜੀ, ਅੰਦਰ ਚੱਲਦੇ ਹੁਣ ਆਪਾਂ।
ਲਓ ਜੀ, ਆਪਾਂ ਬਰਤਨ ਲੈ ਚੁੱਕੇ ਹਾਂ ਜੀ। ਹੁਣ ਆਪਾਂ ਚੱਲੇ ਹਾਂ ਤਾਹਾਂ ਜੀ। ਬਾਬੇ ਨੇ ਆਪਾਂ ਨੂੰ ਤਾਹਾਂ ਭੇਜਤਾ, ਕਹਿੰਦੇ ਤਾਹਾਂ ਚੱਲੋ ਜੀ। ਥੱਲੜੇ ਜਿਹੜਾ ਲੰਗਰ ਹਾਲ ਸੀਗਾ ਇੱਥੇ ਪਹਿਲੇ ਫੁੱਲ ਹੋਇਆ ਪਿਆ ਸੀਗਾ ਜੀ, ਤੇ ਸੰਗਤ ਬਾਹਰ ਵੀ ਵੇਟ ਕਰ ਰਹੀ ਸੀ। ਹੁਣ ਆਪਾਂ ਚੱਲੇ ਹਾਂ ਤਾਹਾਂ। ਆਹ ਦੇਖੋ ਜੀ, ਸਾਰੇ ਤਾਹਾਂ ਨੂੰ ਚੱਲੇ ਜੀ। ਆਹ ਦੇਖੋ ਜੀ, ਵਿੱਚ ਸੰਗਤ ਬੈਠੀ ਲੰਗਰ ਛਕ ਰਹੀ ਹੈ, ਤੇ ਹੁਣ ਆਪਾਂ ਚੱਲੇ ਅੰਦਰ ਨੂੰ ਜੀ। ਐ ਸਮਝ ਲਓ ਜੀ, ਇੰਨੇ ਤਾਂ ਭੀੜ ਸੀਗੀ ਜੀ ਕਿ ਪਹਿਲੀ ਵਾਰ 'ਚ ਲੰਗਰ ਫੁੱਲ ਹੋ ਗਿਆ, ਦੂਜੀ ਵਾਰ ਅਸੀਂ ਗਏ ਹਾਂ ਜੀ, ਦੂਜੀ ਵਾਰ 'ਚ ਗਏ ਅਸੀਂ। ਆਹ ਦੇਖੋ ਜੀ, ਪਹਿਲੀ ਵਾਰ 'ਚ ਸਾਰੀ ਸੰਗਤ ਜਾ ਰਹੀ ਆ, ਹੁਣ ਦੂਜੀ ਵਾਰ 'ਚ ਅਸੀਂ ਜਾਵਾਂਗੇ। ਸਾਨੂੰ ਇੱਥੇ ਖੜ੍ਹਾ ਤਾ ਜੀ, ਕਿਉਂਕਿ ਲੰਗਰ ਹਾਲ ਫੁੱਲ ਹੋ ਚੁੱਕਿਆ ਸੀਗੀ। ਲਓ ਜੀ, ਛਕੋ ਜੀ ਲੰਗਰ ਜੀ। ਸੋ ਆਪਾਂ ਵੀਡੀਓ ਕਰਨ ਲੱਗੇ ਐਂਡ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।